ਸਿੰਘ ਸਾਹਿਬਾਨ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਕੱਲ੍ਹ ਸਜ਼ਾ ਸੁਣਾਈ ਗਈ। ਮਨਪ੍ਰੀਤ ਬਾਦਲ, ਪ੍ਰੇਮ ਸਿੰਘ ਚੰਦੂਮਾਜਰਾ ਤੇ ਮਨਜਿੰਦਰ ਸਿੰਘ ਸਿਰਸਾ ਜੀ ਨੂੰ ਵੀ ਸਜ਼ਾ ਸੁਣਾਈ ਗਈ। ਬਹੁਤ ਚੰਗਾ ਕਦਮ ਹੈ, ਪਰ ਇਸ ਤਰ੍ਹਾਂ ਦੇ ਫੈਸਲੇ ਤੇ ਇੱਕ ਨਿਮਾਣਾ ਸਿੱਖ ਵਜੋਂ ਮੈਂ ਕੁਝ ਸਵਾਲ ਜਿਹੜੇ ਅਧੂਰੇ ਨੇ, ਉਹ ਪੂਰੇ ਕਰਦੇ ਹੋਏ ਉਹਨਾਂ ਦੇ ਜਵਾਬ ਵੀ ਕੌਮ ਜਾਂ ਸਿੰਘ ਸਾਹਿਬਾਨ ਤੋਂ ਮੰਗਣਾ ਚਾਹਾਂਗੇ। ਅਗਰ ਸੁਖਬੀਰ ਸਿੰਘ ਬਾਦਲ ਦੋਸ਼ੀ ਹੈ ਜਾਂ ਉਸ ਵੇਲੇ ਦੀ ਸਿਆਸੀ ਪਾਰਟੀ ਦੋਸ਼ੀ ਨੇ, ਤਾਂ ਸਾਡੇ ਸਿੰਘ ਸਾਹਿਬਾਨ ਜਿਨ੍ਹਾਂ ਨੇ ਮਾਫੀ ਦਿੱਤੀ, ਉਹਨਾਂ ਨੂੰ ਕੀ ਸਜ਼ਾ? ਕਿਉਂਕਿ ਮਾਫੀ ਤਾਂ ਸਿੰਘ ਸਾਹਿਬਾਨ ਨੇ ਦਿੱਤੀ ਹੈ। ਸੁਖਬੀਰ ਬਾਦਲ ਨੇ ਤਾਂ ਇਸ਼ਾਰਾ ਕਰਿਆ ਵੀ ਤੁਸੀਂ ਮਾਫੀ ਦੇ ਦਿਓ, ਤਾਂ ਸਿੰਘ ਸਾਹਿਬਾਨ ਸਾਹਿਬ ਨੇ ਉਹਨਾਂ ਜਥੇਦਾਰਾਂ ਨੂੰ ਕੀ ਸਜ਼ਾ ਮੁਕੱਰਰ ਕੀਤੀ ਹੈ? ਕਿਉਂਕਿ ਜਿਹੜੇ ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਨਿਡਰ, ਭੈ ਰਹਿਤ ਤੇ ਕੌਮ ਦੀ ਸੁਚੱਜੀ ਅਗਵਾਈ ਲਈ ਜਥੇਦਾਰ ਬਣਾਏ ਜਾਂਦੇ ਨੇ। ਇੱਥੇ ਜਥੇਦਾਰ ਕੀ ਕਰਦੇ ਨੇ? ਡਰ ਕੇ ਜਾਂ ਅਹੁਦੇ ਦੇ ਲਾਲਚ 'ਚ ਉਹਨਾਂ ਦੇ ਘਰ ਮਿਲਣ ਜਾਂਦੇ ਨੇ, ਕਿਉਂਕਿ ਕੱਲ੍ਹ ਇਹ ਸਿੱਧ ਹੋ ਗਿਆ ਵੀ ਘਰੇ ਅਸੀਂ ਮਿਲਣ ਗਏ ਤੇ ਫਿਰ ਉਹ ਮਾਫੀ ਹੋਈ ਹੈ। ਮੈਂ ਤਾਂ ਇੱਕ ਐਡੀ ਕੋਈ ਮੇਰੀ ਔਕਾਤ ਨਹੀਂ ਵੀ ਜਥੇਦਾਰਾਂ ਸਿੰਘ ਸਾਹਿਬਾਨ ਸਾਹਿਬ ਨੂੰ ਕੋਈ ਸਵਾਲ ਕਰ ਸਕਾਂ, ਪਰ ਜਿਹੜਾ ਮਨ ਦੇ ਵਿੱਚ ਸਵਾਲ ਸੀ ਉਹ ਪੁੱਛ ਰਿਹਾ ਵੀ ਜਿੰਨੇ ਇਸ ਕਾਂਡ ਦੇ ਵਿੱਚ ਸ਼ਾਮਲ ਸੀ, ਇਕੱਲੇ ਸੁਖਬੀਰ ਬਾਦਲ ਨੂੰ ਕਿਉਂ ਸਜ਼ਾ? ਇਹ ਤਾਂ ਫਿਰ ਇਹ ਗੱਲ ਹੋ ਗਈ, ਜਥੇਦਾਰਾਂ ਨੇ ਜਥੇਦਾਰ ਨੂੰ ਬਚਾ ਲਿਆ, ਜਥੇਦਾਰਾਂ ਨੇ ਜਥੇਦਾਰਾਂ ਨੂੰ ਬਚਾ ਲਿਆ, ਕੁਝ ਤੋਂ ਹੱਥ ਜੋੜ ਕੇ ਮਾਫੀ ਮੰਗਾ ਲਈ ਤੇ ਸੁਖਬੀਰ ਬਾਦਲ ਨੂੰ ਸੇਵਾ ਲਈ ਢਾਹ ਲਿਆ। ਜੱਟ ਜੱਟਾਂ ਦਾ, ਭੋਲੂ ਨਰੈਣੇ ਕਾ। ਅਗਰ ਇਸ਼ਤਿਹਾਰ ਲੱਗਿਆ ਸੀ ਮਾਫੀ ਦੇਣ ਵਾਲਾ, ਗੁਰੂ ਦੀ ਗੋਲਕ ਚੋਂ ਲੱਗਿਆ ਸੀ, ਤਾਂ ਗੋਲਕ ਵੀ ਕਿਸੇ ਖਜ਼ਾਨਚੀ ਦੇ, ਕਿਸੇ ਦੇ ਬਿੱਲ ਪਾਸ ਕੀਤੇ ਹੋਣਗੇ, ਉਹਨਾਂ ਦੇ ਅੰਡਰ ਹੋਊਗੀ। ਉਹਨਾਂ ਨੂੰ ਪਤਾ ਸੀ ਵੀ ਇਹ ਗਲਤ ਕੰਮ ਹੋ ਰਿਹਾ, ਤਾਂ ਉਹਨਾਂ ਨੂੰ ਸਜ਼ਾ ਕਿਉਂ ਨਹੀਂ? ਉਹਨਾਂ ਨੇ ਆ ਕੇ ਸਜ਼ਾ ਮੰਗੀ? ਉਹਨਾਂ ਦੀਆਂ ਕੀ ਸੇਵਾਵਾਂ ਵਾਪਸ ਲਿੱਤੀਆਂ ਗਈਆਂ ਉਹਨਾਂ ਤੋਂ ਵੀ ਭਾਈ ਹੁਣ ਤੁਸੀਂ ਜਾਓ, ਤੁਸੀਂ ਇੱਕ ਕੌਮ ਨੂੰ ਡਰਦੇ ਆਪਣਾ ਡਰ ਵਾਲਾ ਰੂਪ ਦਿਖਾ ਦਿੱਤਾ।
ਹਰ ਇੱਕ ਸਿੱਖ ਨੂੰ ਸਵਾਲ ਪੁੱਛਣਾ ਚਾਹੀਦਾ ਵੀ ਜੇ ਸੁਖਬੀਰ ਬਾਦਲ ਦੋਸ਼ੀ ਹੈ ਜਾਂ ਹੋਰ ਬੰਦੇ ਦੋਸ਼ੀ ਨੇ, 86 ਲੋਕ ਦੋਸ਼ੀ ਨੇ, ਤਾਂ ਜਥੇਦਾਰ ਕੀ ਦੋਸ਼ੀ ਨਹੀਂ ਜਿਹੜਿਆਂ ਨੇ ਉਸ ਵੇਲੇ ਮਾਫੀ ਸਜ਼ਾ, ਇਹ ਮਾਫੀ ਸੱਸਿਆਂ ਨੂੰ ਮਾਫ ਕਰਿਆ? ਦੋਸ਼ੀ ਤਾਂ ਉਹ ਵੀ ਨੇ, ਦੋਸ਼ੀ ਉਹ ਵੀ ਨੇ ਜਿਨ੍ਹਾਂ ਨੇ ਇਸ਼ਤਿਹਾਰ ਦਿੱਤਾ, ਗੁਰੂ ਦੀ ਗੋਲਕ ਚੋਂ ਪੈਸੇ ਕੱਢ ਕੇ ਦੇਤੇ, ਸਾਈਨ ਵੀ ਹੋਏ ਹੋਣਗੇ ਦੋ ਚਾਰ ਜਣਿਆਂ ਦੇ ਵੀ ਵਰਤ ਲਓ, ਵਰਤ ਲਓ, ਉਹਨਾਂ ਨੂੰ ਪਤਾ ਵੀ ਪੈਸੇ ਕਿੱਥੇ ਵਰਤੇ ਜਾ ਰਹੇ ਨੇ। ਯਾਨੀ ਕਿ ਬੜੀ ਪੀੜਾ ਹੁੰਦੀ ਹੈ ਜਦੋਂ ਮਤਲਬ ਕਿ ਸਿੰਘ ਸਾਹਿਬਾਨ ਇੱਕ ਪਾਸੇ ਨੂੰ ਬਚਾਉਣ ਤੇ ਇੱਕ ਪਾਸੇ ਨੂੰ ਸਜ਼ਾ ਦੇਣ ਸਾਰਿਆਂ ਨੂੰ। ਉਹ ਦੂਜੀ ਗੱਲ ਜਿਹੜੀ ਸਜ਼ਾ ਦਿੱਤੀ ਹੈ ਵੀ ਘੰਟਾ ਜੀ ਉੱਥੇ ਬੈਠੋ, 2 ਘੰਟੇ ਉੱਥੇ ਬੈਠੋ, ਸਭ ਤੋਂ ਵੱਡੀ ਸਜ਼ਾ ਹੁੰਦੀ, ਲਾਮਿਸਾਲ ਸਜ਼ਾ ਹੁੰਦੀ, ਜਿਹੜੇ ਬੰਦਿਆਂ ਨੇ ਕੋਈ ਗੁਨਾਹ ਕੀਤਾ ਹੈ, ਭੁੱਲ ਕੀਤੀ ਹੈ, ਕੁਰਸੀ ਦਾ ਲਾਲਚ ਹੈ ਉਹਨਾਂ ਨੂੰ, ਉਹਨਾਂ ਕਹੋ ਵੀ ਇਸ ਤੋਂ ਬਾਅਦ ਤੁਹਾਨੂੰ ਮਤਲਬ ਕਿ ਜੇ ਤੁਸੀਂ ਅਕਾਲ ਤਖਤ ਦੇ ਮੂਹਰੇ ਝੁਕੇ ਹੋ ਤਾਂ ਤੁਸੀਂ ਭਵਿੱਖ ਦੇ ਵਿੱਚ ਕਿਸੇ ਕੁਰਸੀ ਨੂੰ ਦੇ ਅਹੁਦੇ ਦੇ ਹੱਕਦਾਰ ਨਹੀਂ ਹੋਵੋਗੇ। ਫੇਰ ਆਉਂਦਾ ਸਵਾਦ। ਪਰ ਇੱਥੇ ਕਹਿੰਦੇ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਿਹੜੇ ਜਥੇਦਾਰ ਨੇ ਉਹ ਵੀ ਗੱਲ ਨੂੰ ਬਸ ਇੱਕ ਵਾਰ ਜਿਵੇਂ ਕਹਿੰਦਾ ਵੀ ਚਲੋ ਜੀ ਚਲੋ, ਸਾਰੇ ਖੁਸ਼, ਸੁਖਬੀਰ ਬਾਦਲ ਨੂੰ ਸਜ਼ਾ ਹੋ ਗਈ ਹੈ। ਜਿਹੜੇ ਉਹਦੇ ਵਿਰੋਧੀ ਨੇ ਉਹ ਸੁਖਬੀਰ ਬਾਦਲ ਦੇ, ਉਹ ਕਹਿਣਗੇ ਠੀਕ ਹੈ ਜੀ, ਫੈਸਲਾ ਵਧੀਆ ਹੋ ਗਿਆ, ਇਹਨੂੰ ਸਜ਼ਾ ਦੇਣੀ ਚਾਹੀਦੀ ਸੀ। ਜਿਹੜੇ ਉਹਦੇ ਹੱਕ 'ਚ ਨੇ ਉਹ ਕਹਿਣਗੇ ਚਲੋ ਕੋਈ ਗੱਲ ਨਹੀਂ, ਥੋੜ੍ਹੀ ਜਿਹੀ ਨਾਲ ਸਰ ਗਿਆ। ਯਾਨੀ ਕਿ ਦੋਸਤੋ, ਸਿੱਖ ਪੰਥ ਦੇ ਮੂਹਰੇ ਹਜੇ ਵੀ ਬੇਸ਼ੁਮਾਰ ਔਂਕੜਾਂ ਨੇ, ਕਿਉਂਕਿ ਸਾਨੂੰ ਜਿਹੜਾ ਗੁਰੂ ਸਾਹਿਬਾਨ ਨੇ ਨਿਡਰ ਰੂਪ ਦਿੱਤਾ ਸੀ, ਉਹਨੂੰ ਮਲੀਆਮੇਟ ਕਰਨ ਵਾਲੇ, ਉਹਦੀ ਬੇਅਦਬੀ, ਸਾਡੇ ਨਿਡਰਪਣ ਦੀ ਬੇਅਦਬੀ ਕਰਨ ਵਾਲੇ ਅੱਜ ਵੀ ਸੇਵਾਵਾਂ ਦੇ ਵਿੱਚ ਨੇ। ਉਹਨਾਂ ਤੋਂ ਭਵਿੱਖ ਦੇ ਵਿੱਚ ਉਹ ਵੱਡੇ ਅਹੁਦੇ ਤੇ ਨਹੀਂ ਆਉਣਗੇ। ਇਹ ਆਸ ਕਿਵੇਂ ਕੀਤੀ ਜਾ ਸਕਦੀ ਹੈ? ਯਾਨੀ ਕਿ ਉਹਨਾਂ ਨੂੰ ਵੀ ਬਰਾਬਰ ਦੀ ਸਜ਼ਾ ਮਿਲੇ, ਉਹਨਾਂ ਤੋਂ ਜਿਹੜਾ ਕੌਮ ਦਾ ਨੁਕਸਾਨ ਹੋਇਆ, ਉਹਨਾਂ ਨੂੰ ਸਗੋਂ ਵੱਧ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਉਹ ਗੁਰੂ ਦੇ 24 ਘੰਟੇ ਪਹਿਰੇਦਾਰ ਸੀ, ਗੁਰੂ ਦੀ ਮਤਲਬ ਕਿ ਸਾਨੂੰ ਬਚਨ ਚਲਾਉਣ ਵਾਲੇ ਸੀ। ਅੱਜ ਜਿਹੜੇ ਢੱਡ ਸਾਰੰਗੀਆਂ ਤੇ ਹਿੱਕ ਪਾੜ ਪਾੜ ਕੇ ਗਾਉਂਦੇ ਨੇ, ਹਿੱਕ ਪਾੜ ਪਾੜ ਕੇ ਗਾਉਂਦੇ ਨੇ, RSS ਦਾ ਨਾਂ ਲੈਂਦੇ ਨੇ ਵੀ ਹਿੰਦੂ ਆਏ ਜੀ ਫਲਾਣਾ, ਉਹਨਾਂ ਨੂੰ ਕਰਨ ਜਥੇਦਾਰ ਸਾਹਿਬ ਤੇ ਗੱਲ, ਕਿਉਂਕਿ ਉਹਨਾਂ ਦੇ ਵੀ ਰੋਟੀ ਰੋਜੀ ਜਥੇਦਾਰਾਂ ਤੋਂ ਹੀ ਪਲਦੀ ਹੈ। ਯਾਨੀ ਕਿ ਇੱਕ ਚੀਜ਼ ਮੈਨੂੰ ਮਤਲਬ ਬੜਾ ਉਹ ਹੁੰਦਾ ਵੀ RSS ਹੈ, ਅਸੀਂ ਬਹੁਤ ਨਿੰਦਦੇ ਹਾਂ, ਬਹੁਤ ਸਿੱਖ ਨਿੰਦਦੇ ਨੇ, ਹਰ ਤੀਜਾ ਸਿੱਖ ਨਿੰਦਦਾ RSS। RSS ਦੇ ਵਿੱਚ ਇੱਕ ਗੁਣ ਹੈ ਵੀ ਉਹ ਆਪਦਾ ਇੱਕ ਸੰਗਠਨ ਚਲਾਉਂਦੇ ਨੇ, ਉਹ ਰਾਜਨੀਤੀ ਦੇ ਵਿੱਚ ਬੰਦੇ ਭੇਜਦੇ ਨੇ। ਉਹਨਾਂ ਮੂਹਰੇ ਜੇ ਉਹਨਾਂ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ, ਉਹ ਨਾਗਪੁਰ ਜਾ ਕੇ ਮਿਲੂਗਾ, ਨਾ ਕਿ ਉਹਨਾਂ ਦੇ ਬੰਦੇ RSS ਵਾਲਿਆਂ ਦੇ ਕਿਸੇ ਪ੍ਰਧਾਨ ਮੰਤਰੀ ਦਫ਼ਤਰ 'ਚ ਜਾਂ ਕਿਤੇ ਹੋਰ ਮੁੱਖ ਮੰਤਰੀ ਦਫ਼ਤਰ 'ਚ ਗੇੜੇ ਕੱਢਦੇ ਫਿਰਨ।
ਸਾਡਾ ਕੀ ਹਾਲ ਹੋ ਗਿਆ ਅੱਜ ਜਥੇਦਾਰਾਂ ਦਾ? ਉਹਨਾਂ ਨੇ ਧਰਮ ਨੂੰ ਹੇਠਾਂ ਕਰਤਾ, ਸਿਆਸਤ ਨੂੰ ਉੱਪਰ ਕਰਤਾ, ਤਾਂ ਹੀ ਸਾਡੀ ਬੇਅਦਬੀ ਜ਼ਿਆਦਾ ਹੁੰਦੀ ਹੈ। ਇਸ ਲਈ ਵੀਰ ਜੀ ਸੋਚੋ, ਵਿਚਾਰੋ, ਇਹਨਾਂ ਸਵਾਲਾਂ ਦਾ ਕਿਤੇ ਨਾ ਕਿਤੇ ਸਾਨੂੰ ਜਵਾਬ ਟੋਲਣੇ ਹੀ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।